ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਪ੍ਰਧਾਨ ਦਵਿੰਦਰ ਘੁਬਾਇਆ ਦੀ ਪ੍ਰਧਾਨਗੀ ਹੇਠ ਅੱਜ ਦਾਣਾ ਮੰਡੀ ਫਾਜ਼ਿਲਕਾ ਵਿਖੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁ/ਲਾ ਫੂ/ਕ ਪ੍ਰਦਰਸ਼ਨ ਕੀਤਾ ਗਿਆ ਤੇ ਕਿਹਾ ਗਿਆ ਕਿ ਜਿਸ ਤਰ੍ਹਾਂ ਅਮਰੀਕਾ ਵੱਲੋਂ ਮਨੁੱਖੀ ਹੱਕਾਂ ਦਾ ਹਨਨ ਕਰ ਭਾਰਤੀਆਂ ਨਾਲ ਧੱਕਾ ਕੀਤਾ ਗਿਆ ਹੈ, ਉਸ ਦਾ ਵਿਰੋਧ ਦੇਸ਼ ਸਰਕਾਰ ਕਿਉਂ ਨਹੀਂ ਕਰ ਰਹੀ? ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਅੱਜ ਦਾ ਪ੍ਰਦਰਸ਼ਨ ਹੈਗਾ, ਸਾਡੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਵੱਲੋਂ ਦਿਸ਼ਾ ਨਿਰਦੇਸ਼ ਸੀਗੇ, ਕਿਉਂਕਿ ਜਿਹੜਾ ਅਮਰੀਕਾ ਨੇ ਇੱਕ ਬਹੁਤ ਵੱਡਾ ਘਿਨਾਉਣੀ ਹਰਕਤ ਕੀਤੀ ਹੈ। ਜਿਹੜੇ ਸਾਡੇ ਦੇ ਪੰਜਾਬ ਦੇ ਔਰ ਦੇਸ਼ ਦੇ ਨੌਜਵਾਨ, ਉਹਨਾਂ ਨੂੰ ਜਿਹੜੇ ਵਿਦਿਆਰਥੀ ਸੀਗੇ, ਸਟੂਡੈਂਟ ਸੀਗੇ, ਉਹਨਾਂ ਨੇ ਕਰੋੜਾਂ ਰੁਪਏ ਖਰਚ ਕਰਕੇ ਉੱਥੇ ਜਾ ਕੇ ਉਹਨਾਂ ਨੇ ਐਡਮਿਸ਼ਨਾਂ ਲਈਆਂ ਨੇ। ਤੇ ਅੱਜ ਜਿਹੜਾ ਟਰੰਪ ਹੈਗਾ, ਜਿਹੜਾ ਮੋਦੀ, ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਉਹ ਬੜੇ ਜਜ਼ਬੇ ਦੇ ਨਾਲ ਕਹਿੰਦੇ ਨੇ, 56 ਇੰਚ ਦੀ ਛਾਤੀ ਦੇ ਨਾਲ ਚੌੜਾ ਹੋ ਕੇ ਕਹਿੰਦੇ ਨੇ ਵੀ ਟਰੰਪ ਨਾਲ ਮੇਰੇ ਬੜੇ ਵੱਡੇ ਰਿਲੇਸ਼ਨ ਨੇ ਤੇ ਬੜਾ ਮਤਲਬ ਕਿ ਉਹਨਾਂ ਨਾਲ ਮੇਰਾ ਪਿਆਰ ਹੈਗਾ। ਪਰ ਅੱਜ ਅਸੀਂ ਚਾਹੁੰਦੇ ਹਾਂ ਵੀ ਮੋਦੀ ਸਾਹਿਬ ਉਹ ਪਿਆਰ ਨੂੰ ਦਿਖਾਉਣ, ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੇ ਸਟੂਡੈਂਟ ਜਾਂ ਜਿਹੜੇ ਆਮ ਲੋਕ ਨਾਗਰਿਕ ਉੱਥੋਂ ਕੱਢੇ ਜਾ ਰਹੇ ਨੇ, ਉਹਨਾਂ ਦੀ ਜਿਹੜੀ ਸਾਰ ਲਈ ਜਾਵੇ। ਉਹਨਾਂ ਨੂੰ ਮਤਲਬ ਕਿ ਰੋਕਣ ਵਾਸਤੇ ਕਿਤੇ ਨਾ ਕਿਤੇ ਉਹਨਾਂ ਨੂੰ ਟਰੰਪ ਨਾਲ ਤਾਲਮੇਲ ਕਰਕੇ ਤਾਂ ਰੋਕਣਾ ਚਾਹੀਦਾ ਹੈ। ਇਹਦੇ ਨਾਲ ਕਿ ਪੰਜਾਬ ਵਾਸੀਆਂ ਦਾ ਬੜਾ ਵੱਡਾ ਜਿਹੜਾ ਫਾਈਨਾਂਸ਼ੀਅਲ ਤੌਰ ਤੇ ਬੜਾ ਵੱਡਾ ਨੁਕਸਾਨ ਹੋਇਆ, ਕਿਉਂਕਿ ਕਈ ਤਾਂ ਜਿਹੜੇ ਸਟੂਡੈਂਟ ਨੇ, ਉਹਨਾਂ ਨੇ ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ, ਘਰ ਵੇਚ ਕੇ ਉਹ ਜਾ ਕੇ ਉਹਨਾਂ ਨੇ ਉੱਥੇ ਦਾਖਲਾ ਲਿਆ। ਬੜੀ ਇੱਕ ਨਿੰਦਣਯੋਗ ਗੱਲ। ਨਾਲ ਦੀ ਨਾਲ ਭਗਵੰਤ ਮਾਨ ਨੂੰ ਵੀ ਚਾਹੀਦਾ, ਪੰਜਾਬ ਦੀ ਸਰਕਾਰ ਨੂੰ ਵੀ ਚਾਹੀਦਾ। ਇਹ ਤਾਂ ਕਹਿੰਦਾ ਸੀਗਾ ਵੀ ਇੱਥੋਂ ਗੋਰੇ ਨੌਕਰੀ ਕਰਨ ਆਣਗੇ ਸਾਡੇ ਪੰਜਾਬ ਦੇ ਵਿੱਚ, ਪਰ ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈਗੀ ਏ। ਗੋਰਿਆਂ ਦਾ ਕੀ ਹੋਣਾ ਵੀ ਜਿਹੜੇ ਹਿੰਦੂ ਅਮਰੀਕਾ ਵਾਲਿਆਂ ਨੇ ਸਾਡੇ ਜਿਹੜੇ ਉੱਥੇ ਕੋਈ ਨੌਕਰੀ ਕਰਨ ਗਿਆ ਜਾਂ ਵਿਦਿਆਰਥੀ ਸਟੂਡੈਂਟ ਪੜ੍ਹਾਈ ਕਰਨ ਗਿਆ ਸੀਗੇ, ਉਹਨਾਂ ਨੇ ਉੱਥੇ ਜਿਹੜੀ ਇਹ ਸਰਕਾਰਾਂ ਉੱਥੋਂ ਦੀ ਕੱਢ ਰਹੀਆਂ ਨੇ।
ਜੀ।
ਇਹ ਦੋਨਾਂ ਸਰਕਾਰਾਂ ਵਾਲੇ ਬੜੀ ਸ਼ਰਮ ਵਾਲੀ
ਕਿਸ ਗੱਲ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਗਿਆ ਜੀ?
ਅੱਜ ਜਿਹੜਾ ਅਮਰੀਕਾ ਵੱਲੋਂ ਜਿਹੜਾ ਜਬਰੀ ਪੰਜਾਬ ਦੇ ਔਰ ਦੇਸ਼ ਦੇ ਨੌਜਵਾਨ ਜਿਹੜੇ ਸੀਗੇ, ਉਹਨਾਂ ਨੂੰ ਵਾਪਸ ਜਿਹੜਾ ਡਿਪੋਰਟ ਕੀਤਾ ਹੈ ਔਰ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਹੈ, ਉਹਦੇ ਤੇ ਚੁੱਪ ਬੈਠੀ। ਔਰ ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਅਮਰੀਕਾ ਜਿਹੜਾ ਦੇਸ਼ ਹੈ, ਉਹਨੇ ਹਿੰਦੁਸਤਾਨੀਆਂ ਨੂੰ ਜਬਰੀ ਜਿਹੜਾ ਡਿਪੋਰਟ ਕੀਤਾ ਹੈ ਔਰ ਦੇਸ਼ ਦਾ ਪ੍ਰਧਾਨ ਮੰਤਰੀ ਔਰ ਵਿਦੇਸ਼ ਮੰਤਰੀ ਔਰ ਗ੍ਰਹਿ ਮੰਤਰੀ ਸਾਰੇ ਹੀ ਚੁੱਪ ਨੇ। ਔਰ ਇਹਨਾਂ ਨੂੰ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ ਕਿ ਜੋ ਅਮਰੀਕਾ ਦਾ ਵਿਵਹਾਰ ਭਾਰਤ ਪ੍ਰਤੀ ਹੈਗਾ ਹੈ। ਸੋ ਇਸ ਲਈ ਅੱਜ ਅਸੀਂ ਸਾਰੇ ਪੂਰੇ ਦੇਸ਼ ਦੇ ਵਿੱਚ ਕਾਂਗਰਸ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਸਾਡੀ ਮੰਗ ਹੈ ਸਰਕਾਰ ਤੋਂ ਕਿ ਜਿਹੜਾ ਨੌਜਵਾਨ ਉੱਥੋਂ ਵਾਪਸ ਆਏ ਹੈ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਏ ਔਰ ਉਹਨਾਂ ਦੀ ਜਿਹੜੀ ਪਰਿਵਾਰ ਹੈ, ਉਹਨਾਂ ਪਰਿਵਾਰਾਂ ਦਾ ਪਾਲਣ ਪੋਸ਼ਣ ਦਾ ਧਿਆਨ ਜਿਹੜਾ ਹੈ ਸਰਕਾਰ ਨੂੰ ਕਰਨਾ ਚਾਹੀਦਾ ਔਰ ਅਮਰੀਕਾ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਮੋਦੀ ਨੂੰ ਲੈਣਾ ਚਾਹੀਦਾ।
ਸੰਸਦ ਵਿੱਚ ਪ੍ਰਧਾਨ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਵੀ ਐਮਰਜੈਂਸੀ ਦੌਰਾਨ ਕਿਸ਼ੋਰ ਕੁਮਾਰ ਨੂੰ ਵੀ ਗਾਣੇ ਬੋਲਣ ਤੋਂ ਰੋਕ ਦਿੱਤਾ ਗਿਆ ਸੀ। ਅੱਜ ਕਾਂਗਰਸ ਵਿਰੋਧ ਕਰ ਰਹੀ ਹੈ ਜੀ ਇਸ ਦਾ।
ਬਿਲਕੁਲ, ਇਹ ਮੋਦੀ ਜਿਹੜਾ ਹੈ, ਇਸ ਚੀਜ਼ ਨੂੰ ਜਿਹੜਾ ਭਟਕਾਉਣਾ ਚਾਹੁੰਦਾ ਹੈ, ਜਿਹੜਾ ਅਸਲ ਮੁੱਦਾ ਹੈਗਾ ਹੈ, ਉਹਦਾ ਧਿਆਨ ਹਮੇਸ਼ਾ ਹੀ ਬੀਜੇਪੀ ਦਾ ਹੀ ਉਹ ਕੰਮ ਰਿਹਾ ਕਿ ਜਿਹੜਾ ਅਸਲ ਮੁੱਦੇ ਤੋਂ ਲੋਕਾਂ ਦਾ ਜਿਹੜਾ ਧਿਆਨ ਦੂਜੇ ਪਾਸੇ ਲਾਉਣਾ। ਇਹ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਅੱਜ ਭਾਰਤ ਦੇ ਜਿਹੜੇ 200 ਤੋਂ ਵੱਧ ਲੋਕ ਜਿਹੜੇ ਜਬਰੀ ਉਹਨਾਂ ਡਿਪੋਰਟ ਕੀਤੇ ਹੈ, ਬੜੀ ਸ਼ਰਮ ਵਾਲੀ ਗੱਲ ਹੈ। ਔਰ ਮੋਦੀ ਨੂੰ ਔਰ ਅਮਿਤ ਸ਼ਾਹ ਨੂੰ, ਕੇਂਦਰ ਸਰਕਾਰ ਨੂੰ ਜਿਹੜਾ ਕਿ ਸਖਤ ਐਕਸ਼ਨ ਲੈਣਾ ਚਾਹੀਦਾ, ਨਹੀਂ ਤਾਂ ਅਸਤੀਫਾ ਦੇ ਦੇਣਾ ਚਾਹੀਦਾ।
ਇਹ ਕਾਂਗਰਸ ਦਾ ਜਿਹੜੇ ਪ੍ਰਦਰਸ਼ਨ ਨੇ, ਪੁਤਲੇ ਫੂਕਣ ਤੱਕ ਰਹਿਣਗੇ ਜਾਂ ਇਸ ਤੋਂ ਅੱਗੇ ਤੱਕ ਵੀ ਕਿਤੇ ਜਾਣਗੇ?
ਇਸ ਤੋਂ ਵੀ ਅੱਗੇ ਪਹਿਲਾਂ ਵੀ ਜੋ ਕਾਂਗਰਸ ਨੇ, ਰਾਹੁਲ ਗਾਂਧੀ ਜੀ ਨੇ ਤਾਂ ਸੜਕਾਂ ਤੇ ਆ ਕੇ ਪ੍ਰਦਰਸ਼ਨ ਕੀਤਾ। ਗਾਂਹ ਜੇ ਨਾ ਕੋਈ ਐਕਸ਼ਨ ਹੋਊਗਾ ਤਾਂ ਜਿਹੜੀ ਕਾਂਗਰਸ ਹੈ, ਉਹ ਸੜਕਾਂ ਤੇ ਆ ਕੇ ਜਿਹੜਾ ਇਸ ਪ੍ਰਦਰਸ਼ਨ ਨੂੰ ਹੋਰ ਅੱਗੇ ਲੈ ਕੇ ਜਾਊਗੀ।
ਜੀ। ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।